ਜਿਹੜਾ ਪੰਜ ਮਾਰਚ ਨੂੰ ਐਲਾਨ ਅਨਾਉਂਸ ਕੀਤਾ ਸੀ, ਐਲਾਨ ਕੀਤਾ ਸੀ ਵਿਧਾਨ ਸਭਾ 'ਚ, ਉਹਦੇ ਅਨੁਸਾਰ ਦੋਸ਼ੀਆਂ ਤੇ ਕਾਰਵਾਈ ਕਰਕੇ, ਐਫ ਆਈ ਆਰਾਂ ਕਰਕੇ ਉਹਨਾਂ ਤੋਂ ਜਿਹੜਾ ਖਜ਼ਾਨਾ ਲੁੱਟਿਆ ਸਮੇਤ ਵਿਆਜ ਵਾਪਸ ਕਰੋ, ਤਾਂ ਲੋਕਾਂ ਦੇ ਜਿਹੜਾ ਵੈਲਫੇਅਰ ਫੰਡ 'ਚ ਜਮ੍ਹਾਂ ਕਰਾਓ, ਸਰਕਾਰ ਦੇ ਖਾਤੇ 'ਚ ਜਮ੍ਹਾਂ ਕਰਾਓ, ਤਾਂ ਕਿ ਲੋਕਾਂ ਦੀ ਭਲਾਈ ਲਈ ਕੰਮ ਆ ਸਕੇ।
ਅਗਲਾ ਐਕਸ਼ਨ ਪ੍ਰੋਗਰਾਮ ਕੀ ਹੋਏਗਾ ਤੁਹਾਡਾ?
ਅਗਲਾ ਐਕਸ਼ਨ ਇਹ ਹੈ ਵੀ ਜਦੋਂ ਤੱਕ ਇਹ ਸਾਡੀ ਮੰਗ ਮੰਨੀ ਨਹੀਂ ਜਾਂਦੀ, ਚੋਰਾਂ ਦੇ ਖਿਲਾਫ ਕਾਰਵਾਈ। ਪਿੰਡ ਦੇ ਇੱਕੇ ਪਿੰਡ ਦੇ, ਜਿਹੜਾ ਆਲਮਪੁਰ ਪਿੰਡ ਹੈ, ਅਠਾਰਾਂ ਸਤਾਰਾਂ ਅਠਾਰਾਂ ਬੰਦੇ ਇੱਕੇ ਪਿੰਡ ਦੇ ਹੈ। ਹਾਲਾਂਕਿ ਇੱਥੇ ਤੱਕ ਪਟਿਆਲਾ ਜ਼ਿਲ੍ਹੇ ਦੇ ਸੈਂਤੀ ਕੇਸ ਪਟਿਆਲਾ ਜ਼ਿਲ੍ਹੇ ਦੇ ਆ ਗਏ ਨੇ। ਬਾਕੀ ਅਲੱਗ-ਅਲੱਗ ਪਿੰਡਾਂ, ਜਿਵੇਂ ਗੱਲ ਮੋਹਾਲੀ ਦੀ ਕਰ ਲਈਏ, ਗੱਲ ਫਾਜ਼ਿਲਕਾ ਦੀ ਗੱਲ ਕਰ ਲਈਏ, ਗੱਲ ਬਠਿੰਡੇ ਦੀ ਕਰ ਲਈਏ, ਦੋ ਦੋ ਚਾਰ ਚਾਰ ਸਾਰੇ ਜਿਹੜੇ ਜ਼ਿਲ੍ਹਿਆਂ 'ਚ ਕੇਸ ਨੇ।
ਤੇ ਆਲਮਪੁਰ ਦੇ ਵਿੱਚ ਜਿਹੜਾ ਆਈਏਐਸ ਅਫਸਰ ਮਰਿਆ ਇੱਕ, ਉਹ ਹਰਪ੍ਰੀਤ ਕੇ ਸਿੰਘ, ਉਹਦਾ ਵੀ ਮਾਮਲਾ ਇਹਦੇ ਵਿੱਚ ਸੀਗਾ।
ਹਾਂਜੀ, ਉਹਦਾ ਮਾਮਲਾ ਵਿੱਚ ਸੀ ਜੀ, ਨਾਂ ਸੀ ਸਾਰਾ ਕੁਝ ਸੀ, ਪਰ ਉਦਣ ਜਿਹਦੇ ਅਸੀਂ ਸਾਰਾ ਦੱਸਿਆ, ਪਰ ਲੇਕਿਨ ਉਹ ਕਹਿੰਦੇ ਜੀ ਡੈਥ ਹੋ ਗਈ ਉਹਨਾਂ ਦੇ ਤੇ ਐਫ ਆਈ ਆਰ. Balwinder Singh Kumbra, ਪ੍ਰਧਾਨ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ, ਤੇ ਮੋਰਚੇ ਦੇ ਅਸੀਂ ਮੈਂਬਰ ਨੇ, ਆਗੂ ਸਾਹਿਬਾਨ ਨੇ। ਜਿਹੜਾ ਮੋਰਚਾ ਲੱਗਿਆ ਸਾਂਝਾ ਸਾਂਝਾ ਮੋਰਚਾ ਜਿਹੜਾ ਸੱਤ ਫੇਸ ਦੀ ਲਾਈਟਾਂ ਕੋਲੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜਿਹੜਾ ਚੱਲ ਰਿਹਾ ਐਸ ਸੀ ਬੀ ਸੀ ਮਹਾਂਪੰਚਾਇਤ ਵੱਲੋਂ, ਪਿਛਲੇ ਨੌਂ ਮਹੀਨੇ ਤੋਂ ਨਿਰੰਤਰ ਇੱਥੇ ਜਿਹੜਾ ਧਰਨਾ ਚੱਲ ਰਿਹਾ ਜਾਲੀ ਫੇਕ ਐਸਸੀ ਸਰਟੀਫਿਕੇਟਾਂ ਨੂੰ ਲੈ ਕੇ, ਤਾਂ ਕਿ ਲੋਕ ਜਿਹੜੇ ਗਰੀਬ ਲੋਕਾਂ ਦਾ ਹੱਕ ਖਾ ਕੇ, ਜਿਹੜੇ ਧਨਾਢ ਲੋਕ ਐਸਸੀ ਤੇ ਜਾਲੀ ਬੀਸੀ ਸਰਟੀਫਿਕੇਟ ਬਣਾ ਕੇ ਉਹਨਾਂ ਦੇ ਹੱਕ ਮਾਰ ਕੇ ਸਰਟੀਫਿਕੇਟ ਤਿਆਰ ਕਰ ਲਏ, ਤੇ ਤੇ ਜਿਨ੍ਹਾਂ ਦੀ ਕਾਰਵਾਈ ਨੂੰ ਲੈ ਕੇ ਅਸੀਂ ਇੱਥੇ ਸੜਕ ਤੇ ਜਿਹੜਾ ਹੈ ਧਰਨਾ ਨਿਰੰਤਰ ਨੌਂ ਮਹੀਨੇ ਹੋ ਗਏ ਲਗਾਤਾਰ ਚੱਲ ਰਿਹਾ ਹੈ।
ਅੱਜ ਕੀ ਤੁਹਾਡਾ ਹੈਗਾ, ਕੀ ਦੱਸਣ ਜਾ ਰਹੇ ਹੋ?
ਅੱਜ ਸਾਡੇ ਕੋਲੇ ਵਿਸ਼ੇਸ਼ ਤੌਰ ਤੇ ਇਹ ਹੈ ਵੀ ਅਸੀਂ ਪਚਵੰਜਾ ਬੰਦਿਆਂ ਬੰਦਿਆਂ ਦੀ ਅੱਜ ਇੱਕ ਲਿਸਟ ਤਿਆਰ ਕੀਤੀ ਹੈ, ਪਚਵੰਜਾ ਬੰਦਿਆਂ ਦੀ, ਜਿਹੜੇ ਸਰਟੀਫਿਕੇਟ ਰੱਦ ਵੀ ਹੋ ਚੁੱਕੇ ਨੇ, ਸਰਟੀਫਿਕੇਟ ਰੱਦ ਵੀ ਹੋ ਚੁੱਕੇ ਨੇ, ਸਾਰਾ ਕੰਮ ਹੋ ਗਿਆ, ਤੇ ਇਹਨਾਂ ਚੋਂ ਪੰਦਰਾਂ ਵੀਹ ਤਕਰੀਬਨ ਹਾਈ ਕੋਰਟ ਵੀ ਚਲੇ ਗਏ ਨੇ ਸਟੇ ਲੈ ਕੇ, ਤੇ ਬਾਕੀ ਜਿਹੜੇ ਹੈਗੇ ਹਲੇ ਵੀ ਜਿਹੜੇ ਵਿਚਾਲੇ ਪਏ ਨੇ, ਕਾਰਵਾਈ ਹਲੇ ਇੱਕ ਤੇ ਨਹੀਂ ਹੋਈ। ਸਰਕਾਰ ਜਿਹੜੀ ਕਾਰਵਾਈ ਕੋਈ ਪ੍ਰਸ਼ਾਸਨ ਅਨੁਸ਼ਾਸਨ ਸੰਬੰਧਿਤ ਮਹਿਕਮਾ ਕਾਰਵਾਈ ਇੱਕ ਤੇ ਵੀ ਨਹੀਂ ਕਰ ਕਰੀ ਹਾਲੇ ਤੱਕ।
ਇਹ ਜਿਹੜੀ ਲਿਸਟ ਹੈ ਇਹਨਾਂ ਚੋਂ ਕੁਝ ਨਾਂ ਪੜੋ, ਵੀਹ ਪੱਚੀ ਕਿਹੜੇ ਕਿਹੜੇ ਮਹਿਕਮੇ ਦੇ ਬੰਦੇ ਆ, ਕਿਸ ਤਰ੍ਹਾਂ ਠੱਗੀ ਠੋਰੀ ਲਾਈ।
ਸਾਡੇ ਕੋਲੇ ਜਿਹੜੇ ਮਹਿਕਮੇ ਦੇ, ਜਿਵੇਂ ਸਕੂਲ ਟੀਚਰ ਦੀ ਗੱਲ ਕਰ ਲਈਏ, ਲੈਕਚਰਹਾਰ ਦੀ ਗੱਲ ਕਰ ਲਈਏ, ਜਿਵੇਂ ਕਸ਼ਮੀਰ ਸਿੰਘ ਪੁੱਤਰ ਇੰਦਰ ਸਿੰਘ, ਅਮਨਪ੍ਰੀਤ ਸਿੰਘ ਪੁੱਤਰ ਭਾਗ ਸਿੰਘ, ਵਿੱਕੀ ਪੁੱਤਰ ਭਾਗ ਸਿੰਘ, ਇੱਕੇ ਪਿੰਡ ਦੇ, ਇੱਕੇ ਪਿੰਡ ਦੇ, ਜਿਹੜਾ ਆਲਮਪੁਰ ਪਿੰਡ ਹੈ, ਅਠਾਰਾਂ ਸਤਾਰਾਂ ਅਠਾਰਾਂ ਬੰਦੇ ਇੱਕੇ ਪਿੰਡ ਦੇ ਹੈ। ਹਾਲਾਂਕਿ ਇੱਥੇ ਤੱਕ ਪਟਿਆਲਾ ਜ਼ਿਲ੍ਹੇ ਦੇ ਸੈਂਤੀ ਕੇਸ ਪਟਿਆਲਾ ਜ਼ਿਲ੍ਹੇ ਦੇ ਆ ਗਏ ਨੇ। ਬਾਕੀ ਅਲੱਗ-ਅਲੱਗ ਪਿੰਡਾਂ, ਜਿਵੇਂ ਗੱਲ ਮੋਹਾਲੀ ਦੀ ਕਰ ਲਈਏ, ਗੱਲ ਫਾਜ਼ਿਲਕਾ ਦੀ ਗੱਲ ਕਰ ਲਈਏ, ਗੱਲ ਬਠਿੰਡੇ ਦੀ ਕਰ ਲਈਏ, ਦੋ ਦੋ ਚਾਰ ਚਾਰ ਸਾਰੇ ਜਿਹੜੇ ਜ਼ਿਲ੍ਹਿਆਂ 'ਚ ਕੇਸ ਨੇ।
ਤੇ ਆਲਮਪੁਰ ਦੇ ਵਿੱਚ ਜਿਹੜਾ ਆਈਏਐਸ ਅਫਸਰ ਮਰਿਆ ਇੱਕ, ਉਹ ਹਰਪ੍ਰੀਤ ਕੇ ਸਿੰਘ, ਉਹਦਾ ਵੀ ਮਾਮਲਾ ਇਹਦੇ ਵਿੱਚ ਸੀਗਾ।
ਹਾਂਜੀ, ਉਹਦਾ ਮਾਮਲਾ ਵਿੱਚ ਸੀ ਜੀ, ਨਾਂ ਸੀ ਸਾਰਾ ਕੁਝ ਸੀ, ਪਰ ਉਦਣ ਜਿਹਦੇ ਅਸੀਂ ਸਾਰਾ ਦੱਸਿਆ, ਪਰ ਲੇਕਿਨ ਉਹ ਕਹਿੰਦੇ ਜੀ ਡੈਥ ਹੋ ਗਈ ਉਹਨਾਂ ਦੇ ਤੇ ਐਫ ਆਈ ਆਰ ਕੀ ਕਰੋਗੇ ਜੀ, ਕੀ ਪਰਚਾ ਕਰੋਗੇ? ਪਰ ਉਹਨਾਂ ਕੋਲੇ ਰਿਕਾਰਡ ਦਾ ਸਾਰਾ ਪਿਆ, ਜੇ ਉਹਨਾਂ ਨੇ ਪੈਸਾ ਵਸੂਲਣਾ, ਕੁਝ ਹੋਰ ਕਰਨਾ, ਉਹਦੇ 'ਚ ਸਾਡਾ ਕਿੰਤੂ ਪਰੰਤੂ ਨਹੀਂ, ਜੋ ਕਾਨੂੰਨ ਮੁਤਾਬਕ ਲਾਅ ਮੁਤਾਬਕ ਬਣਦਾ ਉਹ ਕਾਰਵਾਈ ਕਰ ਸਕਦੀ ਹੈ ਸਰਕਾਰ।
ਇੱਕ ਵੱਡਾ ਗਾਇਕ, ਉਹਦਾ ਪਿਤਾ ਵੀ ਹੈਡਮਾਸਟਰ ਰਿਟਾਇਰ ਹੋ ਗਿਆ ਡੀਸੀ ਕੋਟੇ।
ਉਹ ਰਸਨ ਰਸਨਹੇੜੀ ਤੋਂ ਰਿਟਾਇਰ ਹੋਇਆ ਤਾ ਜੀ। ਉਹ ਜਿਹੜਾ ਰਾਜ ਬਹਾਦਰ ਡਾਇਰੈਕਟਰ ਹੈ ਲੱਗਿਆ ਵਾ, ਇਹਦੀ ਮਿਲੀ ਭੁਗਤ ਕਰਕੇ ਜੇ ਕਿਸੇ ਨੂੰ ਡਿਲੇ ਮਿਲੀ ਹੈ, ਸਟੇ ਮਿਲੀ ਹੈ, ਉਹਦੀ ਮਿਲੀ ਭੁਗਤ ਕਰਕੇ ਮਿਲੀ ਹੈ। ਅਸੀਂ ਆਪਣੇ ਮੰਗ ਪੱਤਰ 'ਚ ਲਿਖਿਆ ਵੀ ਇਸ ਵਿਅਕਤੀ ਨੂੰ ਸਾਡੀ ਪੜਤਾਲ ਤੋਂ ਤੇ ਇਹ ਕਾਰਵਾਈਆਂ ਤੋਂ ਦੂਰ ਰੱਖਿਆ ਜਾਵੇ, ਤਾਂ ਕਿ ਜਿਹੜਾ ਬੰਦਾ ਪ੍ਰਭਾਵਿਤ ਕਰੇਗਾ ਇਨਕੁਆਰੀ ਇਹ।
ਕਰੀਬਨ ਸਾਲ ਹੋ ਗਿਆ ਮੋਰਚੇ ਨੂੰ, ਮੋਰਚੇ ਨੇ ਕਈ ਕੇਸ ਉਜਾਗਰ ਕੀਤੇ, ਬਣਦੀ ਕਾਰਵਾਈ ਕਿਉਂ ਨਹੀਂ ਹੋ ਰਹੀ ਉਹਨਾਂ ਬੰਦਿਆਂ ਖਿਲਾਫ?
ਮੈਂ ਕਿਹਾ ਜੀ ਬਣਦੀ ਬਣਦੀ ਕਾਰਵਾਈ ਤਾਂ ਨਹੀਂ ਹੁੰਦੀ, ਉਹਨਾਂ ਦੇ ਪਿੱਛੇ ਜਾਂ ਤਾਂ ਸਿਆਸੀ ਪਹੁੰਚ ਹੈ ਜਾਂ ਉਹ ਪੈਸਾ ਖਰਚ ਰਹੇ ਨੇ ਬੰਦੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋਣੀ ਹੈ, ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਵਿਧਾਨ ਸਭਾ 'ਚ ਵੀ ਪੰਜ ਮਾਰਚ ਨੂੰ ਐਲਾਨ ਕਰ ਚੁੱਕੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ, ਪਰ ਫੇਰ ਵੀ ਪੰਜ ਮਹੀਨੇ ਬੀਤ ਗਏ, ਕੋਈ ਕਾਰਵਾਈ ਨਹੀਂ ਹੋਈ।
ਕੋਰਟ ਕਿੱਥੇ ਹੈ?
ਜਦੋਂ ਅਸੀਂ ਇਸ ਸਬੰਧ 'ਚ ਕੇਂਦਰ ਸਰਕਾਰ 'ਚ ਗਏ, ਸੰਬੰਧਿਤ ਮੰਤਰੀ ਨੂੰ ਮਿਲੇ, ਡਾਕਟਰ ਬਰਿੰਦਰ ਜੀ ਨੂੰ, ਉਹਨਾਂ ਨੇ ਨੋਟਿਸ ਕਰਕੇ ਪੰਜਾਬ ਸਰਕਾਰ ਤੋਂ ਕਾਪੀ ਜਵਾਬ ਮੰਗਿਆ, ਤਾਂ ਹੁਣ ਸਰਕਾਰ ਜਿਹੜੀ ਹੈ ਹਲਚੁਲ ਹੋਈ ਹੈ, ਤਾਂ ਸਾਤੋਂ ਇਹ ਜਿਹੜਾ ਰਿਕਾਰਡ ਮੰਗਿਆ ਗਿਆ।
ਅੱਜ ਦਾ ਪ੍ਰੋਗਰਾਮ ਕੀ ਹੈ? ਕਿਹਨੂੰ ਕਾਪੀਆਂ ਦੇਣੀਆਂ ਤੁਸੀਂ?
ਅਸੀਂ ਜਿਹੜਾ ਹੈ ਮਾਨਯੋਗ ਜਿਹੜੀ ਮੰਤਰੀ ਸਾਡੀ ਸੰਬੰਧਿਤ ਮੰਤਰੀ ਡਾਕਟਰ ਬਲਜੀਤ ਕੌਰ, ਉਹਨਾਂ ਨੇ ਰਿਕਾਰਡ ਮੰਗਿਆ ਸੀ, ਉਹਨਾਂ ਨੂੰ ਅਸੀਂ ਰਿਕਾਰਡ ਸੌਂਪਣ ਜਾਣਾ ਸੀ ਅੱਜ। ਅੱਜ ਕੁਛ ਟਾਈਮ ਨਹੀਂ ਇੱਥੇ ਮੈਨੂੰ ਲੱਗਦੀ, ਉਹਨਾਂ ਨੇ ਟਾਈਮ ਕਹਿੰਦੇ ਪਰਸੋਂ ਨੂੰ ਆਇਓ ਜੀ, ਹੁਣ ਪਰਸੋਂ ਨੂੰ ਮਿਲਣਗੇ।
ਤੇ ਇਹ ਪੂਰੀ ਲਿਸਟ ਦੇ ਵਿੱਚ ਨਾਂ ਪੜ੍ਹ ਦਿਓ ਕਿਹੜੇ ਕਿਹੜੇ ਅ, ਗਲਤ ਢੰਗ ਨਾਲ ਨੌਕਰੀ ਕਰਦੇ ਆ।
ਅਸੀਂ ਜਿਹੜਾ ਸਾਰਾ ਜਿਹੜਾ ਅਸੀਂ ਦੱਸਿਆ, ਜਿਵੇਂ ਅੰਗਰੇਜ਼ ਸਿੰਘ ਪੁੱਤਰ ਕਸ਼ਮੀਰ ਸਿੰਘ, ਕੁਲਵੰਤ ਸਿੰਘ ਪਤਨੀ ਬਲਜੀਤ ਸਿੰਘ, ਜਸਵੰਤ ਸਿੰਘ ਪੁੱਤਰ ਸਵਰਨ ਸਿੰਘ, ਸਵਰਨ ਸਿੰਘ ਪੁੱਤਰ ਪਾਲਾ ਸਿੰਘ, ਇਹ ਸਾਰੇ ਜਿਹੜੇ ਇੱਕੇ ਇੱਕੇ ਪਿੰਡ ਦੇ ਸਤਾਰਾਂ ਅਠਾਰਾਂ ਬੰਦੇ ਤਾਂ ਇੱਕੇ ਪਿੰਡ ਦੇ, ਆਲਮਪੁਰ ਪਿੰਡ ਤੋਂ ਜੀ।
ਤੇ ਲੱਗੇ ਕੀ ਕੀ ਹੋਏ ਨੇ?
ਇਹ ਜਿਹੜੇ ਇਹਨਾਂ ਨੇ ਜਿਹੜੇ ਸਰਟੀਫਿਕੇਟ ਹੈ, ਕੁਛ ਲੈਕਚਰ ਹਾਰੇ, ਕੋਈ ਟੀਚਰ ਲੱਗਿਆ ਵਾ, ਕੋਈ ਇੱਥੇ ਤੱਕ ਕਿ ਪੰਚ, ਇੱਕ ਸੁਰਲ ਕਲਾਂ ਦੀ ਪੰਚਾਇਤ ਨੇ ਅੱਧੀ ਪੰਚਾਇਤ ਜਿਹੜੀ ਜਾਲੀ ਸਰਟੀਫਿਕੇਟ ਬਣਾਈ ਬੈਠੀ ਸੀ, ਇਹਨਾਂ ਦੇ ਰੱਦ ਹੋ ਗਏ। ਦੋ ਪੰਚ ਸੀ, ਇੱਕ ਸਰਪੰਚ ਸੀ।
ਤੇ ਪੁਲਿਸ 'ਚ ਵੀ ਬੰਦੇ ਆ?
ਪੁਲਿਸ 'ਚ ਵੀ ਦੋ ਮੁਲਾਜ਼ਮ ਪੁਲਿਸ ਦੇ ਵੀ ਹੈ, ਇੱਕ ਸੈਸ਼ਨ ਜੱਜ ਤੱਕ, ਐਡੀਸ਼ਨਲ ਸੈਸ਼ਨ ਤੱਕ ਤੱਕ ਵੀ ਹੈਗਾ।
ਅੱਛਾ ਜੀ।
ਸਾਰਿਆਂ ਦੇ ਨਾਮ ਵਿੱਚ ਹੈਗੇ ਉਹਨਾਂ ਦੇ।
ਅੱਗੇ ਹੋਰ ਨਾਂ ਲੈ ਦਿਓ ਪੰਜ ਸੱਤ ਬੰਦਿਆਂ ਦੇ।
ਤੇ ਪਾਲਾ ਰਾਮ ਪੁੱਤਰ ਜਿਹੜਾ ਰਾਮਚੰਦ ਸੁਰਲ ਕਲਾਂ ਤੋਂ ਦੱਸਿਆ, ਇਹ ਵੀ ਸਰਪੰਚ ਸੀ। ਕਸ਼ਮੀਰੀ ਚੰਦ ਪੁੱਤਰ ਬੱਲੀ ਰਾਮ ਜੀ, ਇਹ ਵੀ ਇਹ ਈਟੀਟੀ ਅਧਿਆਪਕ ਸੀ ਫਾਜ਼ਿਲਕਾ ਤੋਂ ਜੀ। ਤੇ ਜਗਦੀਸ਼ ਸਿੰਘ ਪੁੱਤਰ ਸਰਪੰਚ ਕੋਟੀ ਪਟਿਆਲਾ ਤੋਂ ਜੀ। ਸੁਖਦੇਵ ਸਿੰਘ ਈ ਐਫ ਐਸ ਓ ਪਿੰਡ ਸੰਕਰਨਪੁਰ ਜ਼ਿਲ੍ਹਾ ਪਟਿਆਲਾ ਜੀ। ਅਮਰੀਕ ਸਿੰਘ ਪਿੰਡ ਸਕਰਨਪੁਰ ਜ਼ਿਲ੍ਹਾ ਪਟਿਆਲਾ। ਹਰਪਾਲ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਲੁਧਿਆਣਾ। ਇਹ ਸਾਰੇ ਜਿਹੜੇ ਨਾਂ ਤੁਹਾਨੂੰ ਇੱਕ ਲਿਸਟ ਦੇ ਦੇਣਾ, ਪਚਵੰਜਾ ਬੰਦਿਆਂ ਦੀ ਲਿਸਟ ਹੈ ਇਹ।
ਠੀਕ ਆ। ਮੁੱਖ ਮੰਤਰੀ ਤੋਂ ਕੀ ਮੰਗ ਆ ਅੱਜ ਦੀ ਡੇਟ 'ਚ?
ਅਸੀਂ ਸਾਡੀ ਮੰਗ ਹੈ ਜੀ ਵੀ ਤੁਸੀਂ ਸਾਡੇ ਮੁਤਾਬਕ ਜਾਂ ਤੁਸੀਂ ਆਪਣੇ ਦਿੱਤੇ ਗਏ ਐਲਾਨ ਮੁਤਾਬਕ, ਕੁਐਸਚਨ ਮੁਤਾਬਕ ਤੁਸੀਂ ਉਹਨਾਂ ਦੇ ਖਿਲਾਫ ਜਿਹੜਾ ਪੰਜ ਮਾਰਚ ਨੂੰ ਐਲਾਨ ਅਨਾਉਂਸ ਕੀਤਾ ਸੀ, ਐਲਾਨ ਕੀਤਾ ਸੀ ਵਿਧਾਨ ਸਭਾ 'ਚ, ਉਹਦੇ ਅਨੁਸਾਰ ਦੋਸ਼ੀਆਂ 'ਤੇ ਕਾਰਵਾਈ ਕਰਕੇ, ਐਫ ਆਈ ਆਰਾਂ ਕਰਕੇ ਉਹਨਾਂ ਤੋਂ ਜਿਹੜਾ ਖਜ਼ਾਨਾ ਲੁੱਟਿਆ ਸਮੇਤ ਵਿਆਜ ਵਾਪਸ ਕਰੋ, ਤਾਂ ਲੋਕਾਂ ਦੇ ਜਿਹੜਾ ਵੈਲਫੇਅਰ ਫੰਡ 'ਚ ਜਮ੍ਹਾਂ ਕਰਾਓ, ਸਰਕਾਰ ਦੇ ਖਾਤੇ 'ਚ ਜਮ੍ਹਾਂ ਕਰਾਓ, ਤਾਂ ਕਿ ਲੋਕਾਂ ਦੀ ਭਲਾਈ ਲਈ ਕੰਮ ਆ ਸਕੇ।
ਅਗਲਾ ਐਕਸ਼ਨ ਪ੍ਰੋਗਰਾਮ ਕੀ ਹੋਏਗਾ ਤੁਹਾਡਾ?
ਅਗਲਾ ਐਕਸ਼ਨ ਇਹ ਹੈ ਵੀ ਜਦੋਂ ਤੱਕ ਇਹ ਸਾਡੀ ਮੰਗ ਮੰਨੀ ਨਹੀਂ ਜਾਂਦੀ, ਚੋਰਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਨਿਰੰਤਰ ਧਰਨਾ ਚੱਲੇਗਾ। ਹਰ ਪੰਦਰਾਂ ਦਿਨ ਬਾਅਦ ਇੱਥੇ ਐਕਸ਼ਨ ਜਿਹੜਾ ਮੋਰਚੇ ਦਾ ਸਾਡਾ ਲਾਈਟਾਂ ਤੇ ਜਾਂ ਐਸਐਸਪੀ ਦਫ਼ਤਰ, ਡੀਸੀ ਦਫ਼ਤਰ ਤੱਕ ਅਸੀਂ ਜਾਂਦੇ ਹਾਂ, ਉੱਥੇ ਤੱਕ ਸਾਡੀਆਂ ਕਾਰਵਾਈਆਂ ਚੱਲਦੀਆਂ ਰਹਿਣਗੀਆਂ।